Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਡਰਾਈਵਿੰਗ ਲਾਇਸੈਂਸ ਅਤੇ ਆਰਸੀ ਬਣਵਾਉਣ ਵਾਲੇ ਲੋਕਾਂ ਲਈ ਪੰਜਾਬ ਸਰਕਾਰ ਵੱਲੋਂ ਵੱਡੀ ਖੁਸ਼ਖਬਰੀ। ਸੀਐਮ Bhagwant Mann ਨੇ ਆਰਟੀਓ ਦਫ਼ਤਰ ਨੂੰ ਲਾਇਆ ਤਾਲਾ। ਬਿਕਰਮ ਮਜੀਠੀਆ ਦੀ ਜ਼ਮਾਨਤ ਬਾਰੇ ਹਾਈ ਕੋਰਟ ਤੋਂ ਆਈ ਵੱਡੀ ਖਬਰ, ਹਾਈ ਕੋਰਟ ਨੇ ਸੁਣਾਇਆ ਫੈਸਲਾ। ਜੇਲ੍ਹ ਵਿੱਚ ਬੰਦ ਡੀਆਈਜੀ ਭੁੱਲਰ ਦੀਆਂ ਵਧੀਆਂ ਮੁਸ਼ਕਿਲਾਂ, ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਹੋਇਆ ਦਰਜ। ਤਰਨਤਾਰਨ 'ਚ ਹਰਸਿਮਰਤ ਕੌਰ ਬਾਦਲ ਦਾ ਧਮਾਕੇਦਾਰ ਭਾਸ਼ਣ, Bhagwant Mann ਸਰਕਾਰ ਦੀ ਬਣਾਈ ਰੇਲ। ਮੁਅੱਤਲ ਡੀਆਈਜੀ ਹਰਚਰਨ ਸਿੰਘ ਭੁੱਲਰ ਨੂੰ ਵੱਡਾ ਝਟਕਾ, ਸੀਬੀਆਈ ਨੂੰ ਡੀਆਈਜੀ ਦੇ ਕਰੀਬੀ ਦਾ ਮਿਲਿਆ 2 ਦਿਨਾਂ ਦਾ ਰਿਮਾਂਡ। ਪ੍ਰਗਟ ਸਿੰਘ ਨੇ ਘੇਰੀ ਕੇਂਦਰ ਅਤੇ ਪੰਜਾਬ ਸਰਕਾਰ, ਕਿਹਾ ਸਬਸਿਡੀ ਬਚਾਉਣ ਲਈ ਡੀਏਪੀ ਖਾਦ ਦੀ ਘਾਟ ਪੈਦਾ ਕਰ ਰਹੀਆਂ ਹਨ ਕੇਂਦਰ ਅਤੇ ਆਪ ਸਰਕਾਰਾਂ। ਪੰਜਾਬ 'ਚ ਠੰਡ ਨੂੰ ਲੈ ਕੇ ਤਾਜ਼ਾ ਅਪਡੇਟ, ਮੌਸਮ ਵਿਭਾਗ ਨੇ ਦਿੱਤੀ ਅਹਿਮ ਜਾਣਕਾਰੀ। ਐਸਟੀਐਫ ਦੀ ਵੱਡੀ ਕਾਰਵਾਈ, ਐਕਸ਼ਨ ਲੈਂਦਿਆਂ ਪੰਜਾਬ ਪੁਲਿਸ ਦੇ ਸਾਬਕਾ ਏਆਈਜੀ ਨੂੰ ਕੀਤਾ ਗ੍ਰਿਫਤਾਰ। ਮੋਹਾਲੀ ਅਦਾਲਤ ਵੱਲੋਂ ਸਾਬਕਾ ਮੰਤਰੀ ਸਾਧੂ ਸਿੰਘ ਧਰਮਸੋਤ ਨੂੰ ਵੱਡਾ ਝਟਕਾ, ਲੜਕੇ ਗੁਰਪ੍ਰੀਤ ਤੇ ਦੋਸ਼ ਹੋਏ ਤੈਅ। ਆਪ ਐਮਐਲਏ ਕੁਲਵੰਤ ਸਿੰਘ ਬਾਜੀਗਰ ਖਿਲਾਫ ਐਫਆਈਆਰ ਦਰਜ, ਸਰਪੰਚੀ ਚੋਣਾਂ 'ਚ ਕੁੱਟਮਾਰ ਦੇ ਲੱਗੇ ਇਲਜ਼ਾਮ। ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਜਨਤਾ ਦੀ ਸਹੂਲਤ ਲਈ ਫੇਸਲੈਸ ਆਰਟੀਓ ਸੇਵਾਵਾਂ ਦੀ ਸ਼ੁਰੂਆਤ ਕੀਤੀ ਹੈ। ਮੁੱਖ ਮੰਤਰੀ ਨੇ ਆਰਟੀਓ ਦਫ਼ਤਰ ਨੂੰ ਤਾਲਾ ਲਗਾ ਦਿੱਤਾ ਹੈ ਅਤੇ ਆਪਣੇ ਸੰਬੋਧਨ ਦੌਰਾਨ ਉਹਨਾਂ ਨੇ ਕਿਹਾ ਕਿ ਆਰਟੀਓ ਦਫ਼ਤਰਾਂ ਵਿੱਚ ਲੋਕਾਂ ਨੂੰ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ ਅਤੇ ਅੱਜ ਦਾ ਦਿਨ ਇਹਨਾਂ ਦਿੱਕਤਾਂ ਦੇ ਅੰਤ ਦਾ ਸੂਚਕ ਹੈ, ਜਿਸ ਨਾਲ ਆਮ ਆਦਮੀ ਨੂੰ ਬਹੁਤ ਫਾਇਦਾ ਹੋ ਰਿਹਾ। ਉਹਨਾਂ ਕਿਹਾ ਕਿ ਇਸ ਪਹਿਲਕਦਮੀ ਨਾਲ ਆਮ ਆਦਮੀ ਨੂੰ ਹੋਣ ਵਾਲੀ ਦਿੱਕਤ ਅਤੇ ਭ੍ਰਿਸ਼ਟਾਚਾਰ 'ਤੇ ਰੋਕ ਲਗਾਈ ਗਈ ਹੈ ਅਤੇ ਇਹ ਸੂਬਾ ਸਰਕਾਰ ਦੀ ਭ੍ਰਿਸ਼ਟਾਚਾਰ ਵਿਰੋਧੀ ਜ਼ੀਰੋ ਟੋਲਰੈਂਸ ਨੀਤੀ ਦੇ ਮੁਤਾਬਿਕ ਹੈ। ਸੀਐਮ Bhagwant Mann ਨੇ ਕਿਹਾ ਕਿ ਪਹਿਲਾਂ ਲੋਕਾਂ ਨੂੰ ਮਾਲ ਵਿਭਾਗ ਵਿਚਲੇ ਸੁਧਾਰਾਂ ਕਾਰਨ ਬਹੁਤ ਲਾਭ ਹੋਇਆ ਹੈ, ਜਿਸ ਨੇ ਲੋਕਾਂ ਨੂੰ ਵੱਡੇ ਪੱਧਰ 'ਤੇ ਅਧਿਕਾਰ ਦਿੱਤੇ ਹਨ। ਮੁੱਖ ਮੰਤਰੀ Bhagwant Mann ਨੇ ਸਪਸ਼ਟ ਤੌਰ 'ਤੇ ਕਿਹਾ ਕਿ ਟਰਾਂਸਪੋਰਟ ਵਿਭਾਗ ਕਿਸੇ ਵੀ ਕਰਮਚਾਰੀ ਨੂੰ ਨੌਕਰੀ ਤੋਂ ਨਹੀਂ ਕੱਢਿਆ ਜਾਵੇਗਾ। ਮੁੱਖ ਮੰਤਰੀ Bhagwant Mann ਨੇ ਸਪਸ਼ਟ ਤੌਰ 'ਤੇ ਕਿਹਾ ਕਿ ਟਰਾਂਸਪੋਰਟ ਵਿਭਾਗ ਦੇ ਕਿਸੇ ਵੀ ਕਰਮਚਾਰੀ ਨੂੰ ਨੌਕਰੀ ਤੋਂ ਨਹੀਂ ਕੱਢਿਆ ਜਾਵੇਗਾ ਅਤੇ ਸੂਬਾ ਸਰਕਾਰ ਵੱਲੋਂ ਉਹਨਾਂ ਦੀ ਯੋਗਤਾ ਅਨੁਸਾਰ ਹੋਰ ਵਿਭਾਗਾਂ ਵਿੱਚ ਉਹਨਾਂ ਦੀਆਂ ਸੇਵਾਵਾਂ ਦੀ ਵਰਤੋਂ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਪਹਿਲਾਂ ਲੋਕਾਂ ਨੂੰ ਪਰੇਸ਼ਾਨ ਕਰਨ ਲਈ ਰਿਬਨ ਕੱਟੇ ਜਾਂਦੇ ਸਨ, ਹੁਣ ਸੂਬਾ ਸਰਕਾਰ ਲੋਕਾਂ ਦੀ ਸਹੂਲਤ ਲਈ ਦਫ਼ਤਰਾਂ ਨੂੰ ਤਾਲਾ ਲਗਾ ਰਹੀ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਨਾਗਰਿਕਾਂ ਨੂੰ ਪਹਿਲਾਂ ਡਰਾਈਵਿੰਗ ਲਾਇਸੈਂਸ ਜਾਂ ਵਾਹਨ ਰਜਿਸਟ੍ਰੇਸ਼ਨ ਸਰਟੀਫਿਕੇਟ ਪ੍ਰਾਪਤ ਕਰਨ ਲਈ ਸਾਈਬਰ ਕੈਫੇ ਜਾਣਾ ਪੈਂਦਾ ਸੀ ਜਾਂ ਖੁਦ ਔਨਲਾਈਨ ਅਰਜ਼ੀ ਦੇਣੀ ਪੈਂਦੀ ਸੀ। ਉਹਨਾਂ ਨੇ ਕਿਹਾ ਕਿ ਅਰਜ਼ੀ ਦੇਣ ਤੋਂ ਬਾਅਦ ਉਹਨਾਂ ਨੂੰ ਦਸਤਾਵੇਜ਼ ਤਸਦੀਕ ਵਰਗੇ ਕੰਮਾਂ ਲਈ ਕਈ ਵਾਰ ਆਰਟੀਓ ਦਫ਼ਤਰਾਂ ਦਾ ਚੱਕਰ ਕੱਟਣਾ ਪੈਂਦਾ ਸੀ, ਜਿਸ ਕਾਰਨ ਦੂਰ ਦੁਰਾਡੇ ਇਲਾਕਿਆਂ 'ਚ ਰਹਿਣ ਵਾਲੇ ਲੋਕਾਂ, ਬਜ਼ੁਰਗਾਂ ਅਤੇ ਅਪਾਹਿਜ ਵਿਅਕਤੀਆਂ ਨੂੰ ਕਾਫੀ ਮੁਸ਼ਕਿਲ ਹੁੰਦੀ ਸੀ ਅਤੇ ਇਸ ਨਾਲ ਨਾ ਸਿਰਫ ਲੋਕਾਂ ਦਾ ਸਮਾਂ ਅਤੇ ਊਰਜਾ ਲੱਗਦੀ ਸੀ, ਸਗੋਂ ਵਿੱਤੀ ਬੋਝ ਵੀ ਵੱਧਦਾ ਹੈ। ਉਹਨਾਂ ਕਿਹਾ ਕਿ ਹੁਣ ਨਾਗਰਿਕਾਂ ਨੂੰ ਆਰਟੀਓ ਦਫ਼ਤਰਾਂ ਦੇ ਚੱਕਰ ਨਹੀਂ ਲਗਾਉਣੇ ਪੈਣਗੇ, ਕਿਉਂਕਿ ਇਹ ਸੇਵਾਵਾਂ ਪੰਜਾਬ ਭਰ 'ਚ ਸਥਾਪਿਤ ਸੇਵਾ ਕੇਂਦਰਾਂ ਰਾਹੀਂ ਪ੍ਰਦਾਨ ਕੀਤੀਆਂ ਜਾਣਗੀਆਂ। ਸੀਨੀਅਰ ਅਕਾਲੀ ਆਗੂ ਬਿਕਰਮ ਮਜੀਠੀਆ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ ਵਿੱਚ ਰੈਗੂਲਰ ਜ਼ਮਾਨਤ ਪ੍ਰਾਪਤ ਕਰਨ ਵਿੱਚ ਅਸਫਲ ਰਹੇ ਹਨ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਸਾਬਕਾ ਮੰਤਰੀ ਬਿਕਰਮ ਮਜੀਠੀਆ ਦੀ ਰੈਗੂਲਰ ਜ਼ਮਾਨਤ ਅਰਜ਼ੀ 'ਤੇ ਸੁਣਵਾਈ 6 ਨਵੰਬਰ ਤੱਕ ਮੁਲਤਵੀ ਕਰ ਦਿੱਤੀ ਹੈ। ਬਿਕਰਮ ਮਜੀਠੀਆ 6 ਜੁਲਾਈ ਤੋਂ ਨਵੀਂ ਨਾਭਾ ਜੇਲ੍ਹ ਵਿੱਚ ਬੰਦ ਹਨ। ਉਹਨਾਂ ਨੂੰ ਪੰਜਾਬ ਵਿਜੀਲੈਂਸ ਬਿਊਰੋ ਨੇ 25 ਜੂਨ ਨੂੰ ਅੰਮ੍ਰਿਤਸਰ ਤੋਂ ਆਪਣੀ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਦੋਸ਼ਾਂ ਵਿੱਚ ਗ੍ਰਿਫਤਾਰ ਕੀਤਾ ਸੀ। ਬਿਕਰਮ ਮਜੀਠੀਆ ਨੇ ਹਾਈ ਕੋਰਟ 'ਚ ਰਾਹਤ ਦੀ ਅਪੀਲ ਕੀਤੀ ਸੀ, ਜਿਸ ਵਿੱਚ ਪੰਜਾਬ ਵਿਜੀਲੈਂਸ ਬਿਊਰੋ ਵੱਲੋਂ ਕੀਤੀ ਗਈ ਗ੍ਰਿਫਤਾਰੀ ਨੂੰ ਉਹਨਾਂ ਨੇ ਗੈਰ ਕਾਨੂੰਨੀ ਦੱਸਿਆ ਸੀ। ਪਟੀਸ਼ਨ 'ਚ ਮਜੀਠੀਆ ਨੇ ਦਾਅਵਾ ਕੀਤਾ ਸੀ ਕਿ ਉਹਨਾਂ ਖਿਲਾਫ ਦਰਜ ਕੀਤੀ ਗਈ FIR ਸਿਆਸੀ ਬਦਲਾਖੋਰੀ ਦਾ ਨਤੀਜਾ ਸੀ ਅਤੇ ਇਸ ਨੂੰ ਸਰਕਾਰ ਵੱਲੋਂ ਉਹਨਾਂ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਦੱਸਿਆ ਗਿਆ ਸੀ। ਰਿਸ਼ਵਤ ਮਾਮਲੇ 'ਚ ਗ੍ਰਿਫਤਾਰ ਕੀਤੇ ਗਏ ਪੰਜਾਬ ਪੁਲਿਸ ਦੇ ਸਾਬਕਾ DIG Harcharan Singh Bhullar ਦੀਆਂ ਮੁਸ਼ਕਿਲਾਂ ਵਧਦੀਆਂ ਜਾ ਰਹੀਆਂ ਹਨ। CBI ਨੇ ਹੁਣ DIG Bhullar ਵਿਰੁੱਧ ਆਮਦਨ ਤੋਂ ਵੱਧ ਜਾਇਦਾਦ ਦਾ ਇੱਕ ਹੋਰ ਮਾਮਲਾ ਦਰਜ ਕੀਤਾ ਹੈ। DIG Bhullar ਨੂੰ 16 ਅਕਤੂਬਰ ਨੂੰ ਰਿਸ਼ਵਤ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਇਸ ਸਮੇਂ ਉਹ ਚੰਡੀਗੜ੍ਹ ਦੀ ਮਾਡਲ ਬੁੜੈਲ ਜੇਲ੍ਹ ਵਿੱਚ ਬੰਦ ਹਨ। ਭ੍ਰਿਸ਼ਟਾਚਾਰ ਦੇ ਮਾਮਲੇ ਤੋਂ ਇਲਾਵਾ DIG Harcharan Singh Bhullar ਖਿਲਾਫ ਇਹ ਦੂਜਾ ਮਾਮਲਾ ਦਰਜ ਹੋਇਆ ਹੈ। ਜਾਣਕਾਰੀ ਅਨੁਸਾਰ ਇਹ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਚੰਡੀਗੜ੍ਹ CBI inspector Sonal Mishra ਦੀ ਸ਼ਿਕਾਇਤ 'ਤੇ ਦਰਜ ਕੀਤਾ ਗਿਆ ਹੈ, ਜਿਸ ਦੀ ਜਾਂਚ ਚੰਡੀਗੜ੍ਹ CBI ਦੇ ਅਧਿਕਾਰੀ ਕੁਲਦੀਪ ਸਿੰਘ ਨੂੰ ਸੌਂਪੀ ਗਈ ਹੈ। ਸ਼ਿਕਾਇਤ 'ਚ ਕਿਹਾ ਗਿਆ ਹੈ ਕਿ ਭੁੱਲਰ ਨੇ ਅਣਜਾਣ ਵਿਅਕਤੀਆਂ ਨਾਲ ਮਿਲੀ ਭੁਗਤ ਕਰਕੇ ਆਪਣੀ ਆਮਦਨ ਤੋਂ ਵੱਧ ਜਾਇਦਾਦ ਬਣਾਈ ਹੈ। DIG Bhullar ਆਮਦਨ ਤੋਂ ਵੱਧ ਜਾਇਦਾਦ ਲਈ ਕੋਈ ਤਸੱਲੀਬਖਸ਼ ਸਪਸ਼ਟੀਕਰਨ ਨਹੀਂ ਦੇ ਸਕਿਆ। ਦੱਸ ਦਈਏ ਕਿ ਸਾਬਕਾ DIG ਨੂੰ 16 ਅਕਤੂਬਰ ਨੂੰ ਰਿਸ਼ਵਤਖੋਰੀ ਦੇ ਮਾਮਲੇ ਵਿੱਚ ਵਿਚੋਲੇ ਕ੍ਰਿਸ਼ਨੂ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਸੀ, ਜੋ ਕਿ ਇਸ ਸਮੇਂ ਚੰਡੀਗੜ੍ਹ ਦੀ ਬੁੜੈਲ ਜੇਲ੍ਹ 'ਚ ਬੰਦ ਹਨ। ਸ਼੍ਰੋਮਣੀ ਅਕਾਲੀ ਦਲ ਦੀ ਬਠਿੰਡਾ ਤੋਂ ਸਾਂਸਦ ਹਰਸਿਮਰਤ ਕੌਰ ਬਾਦਲ ਵੱਲੋਂ ਤਰਨਤਾਰਨ ਜਿਮਨੀ ਚੋਣ ਨੂੰ ਲੈ ਕੇ ਤੀਜੇ ਦਿਨ ਚੋਣ ਪ੍ਰਚਾਰ ਕੀਤਾ ਗਿਆ। ਇਸ ਮੌਕੇ ਉਹਨਾਂ ਨੇ ਅਕਾਲੀ ਉਮੀਦਵਾਰ ਪ੍ਰਿੰਸੀਪਲ ਬੀਬੀ ਸੁਖਵਿੰਦਰ ਕੌਰ ਰੰਧਾਵਾ ਨੂੰ ਜਿਤਾਉਣ ਦੀ ਅਪੀਲ ਕੀਤੀ। ਇਸ ਮੌਕੇ ਬੀਬੀ ਹਰਸਿਮਰਤ ਕੌਰ ਬਾਦਲ ਨੇ ਵਿਰੋਧੀ ਪਾਰਟੀਆਂ 'ਤੇ ਤਿੱਖੇ ਸ਼ਬਦੀ ਹਮਲੇ ਕਰਦਿਆਂ ਅਕਾਲੀ ਦਲ ਦੀ ਸਰਕਾਰ ਵੱਲੋਂ ਲੋਕਾਂ ਲਈ ਕਰਵਾਏ ਵਿਕਾਸ ਕਾਰਜਾਂ ਨੂੰ ਯਾਦ ਕਰਵਾਉਂਦਿਆਂ ਪਾਰਟੀ ਉਮੀਦਵਾਰ ਪ੍ਰਿੰਸੀਪਲ ਬੀਬੀ ਸੁਖਵਿੰਦਰ ਕੌਰ ਰੰਧਾਵਾ ਨੂੰ ਵੋਟ ਪਾਉਣ ਦੀ ਅਪੀਲ ਕੀਤੀ। ਇਸ ਮੌਕੇ ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਝੂਠਿਆਂ ਦੀ ਸਰਕਾਰ ਹੈ। 4 ਸਾਲ ਤੋਂ ਇਹਨਾਂ ਲੋਕਾਂ ਨੇ ਸਿਵਾਏ ਝੂਠ ਦੇ ਕੋਈ ਕੰਮ ਨਹੀਂ ਕੀਤਾ। ਜਦ ਪੰਜਾਬ ਵਿੱਚ ਹੜ੍ਹ ਆਏ, ਲੋਕਾਂ ਨੂੰ ਮੁਆਵਜ਼ਾ ਦੇਣ ਜਾਂ ਲੋਕਾਂ ਦੀ ਬਾਤ ਪੁੱਛਣ ਦੀ ਜਗ੍ਹਾ ਮੁੱਖ ਮੰਤਰੀ ਹਸਪਤਾਲ ਵਿੱਚ ਜਾ ਕੇ ਦਾਖਲ ਹੋ ਗਏ। ਇਸ ਦੇ ਨਾਲ ਹੀ ਲੋਕਾਂ ਨੂੰ ਮੁਆਵਜ਼ਾ ਦੇਣ ਦੀ ਜਗ੍ਹਾ ਕੇਂਦਰ ਵੱਲੋਂ ਭੇਜਿਆ 12,500 ਕਰੋੜ ਰੁਪਏ ਉਹ ਵੀ ਗਬਨ ਕਰਕੇ ਖਾ ਗਏ। ਉਹਨਾਂ ਕਿਹਾ ਕਿ ਪੰਜਾਬ ਨੂੰ ਇਹਨਾਂ ਲੋਕਾਂ ਨੇ ਕਰਜ਼ਾਈ ਕਰ ਛੱਡਿਆ ਹੈ ਅਤੇ ਹੁਣ ਸਰਕਾਰੀ ਜ਼ਮੀਨਾਂ ਵੇਚਣ 'ਤੇ ਆ ਗਏ ਹਨ। ਲੋਕਾਂ ਨੂੰ ਮਿਲ ਰਹੀਆਂ ਸਾਰੀਆਂ ਸਹੂਲਤਾਂ ਬੰਦ ਕਰ ਦਿੱਤੀਆਂ ਗਈਆਂ ਹਨ। ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਸਾਡੀ ਸਰਕਾਰ ਆਉਣ 'ਤੇ ਇਹਨਾਂ ਦੇ ਘਪਲਿਆਂ ਦੀ ਜਾਂਚ ਕਰਕੇ ਇਹਨਾਂ ਨੂੰ ਜੇਲ੍ਹ ਭੇਜਿਆ ਜਾਵੇਗਾ ਅਤੇ ਲੋਕਾਂ ਦਾ ਲੁੱਟਿਆ ਪੈਸਾ ਵਸੂਲ ਕੀਤਾ ਜਾਵੇਗਾ। ਪੰਜਾਬ ਪੁਲਿਸ ਦੇ ਸਾਬਕਾ ਡੀਆਈਜੀ ਹਰਚਰਨ ਸਿੰਘ ਭੁੱਲਰ ਦੀਆਂ ਮੁਸ਼ਕਿਲਾਂ ਵਧਦੀਆਂ ਜਾ ਰਹੀਆਂ ਹਨ। ਸੀਬੀਆਈ ਨੇ ਪਹਿਲੀ ਵਾਰ ਵਿਚੋਲੇ ਕ੍ਰਿਸ਼ਨੂ ਨੂੰ 9 ਦਿਨਾਂ ਦੇ ਰਿਮਾਂਡ 'ਤੇ ਲਿਆ ਹੈ। ਇਹ ਰਿਮਾਂਡ ਭੁੱਲਰ ਦੀ 14 ਦਿਨਾਂ ਦੀ ਨਿਆਂਇਕ ਹਿਰਾਸਤ ਖਤਮ ਹੋਣ ਤੋਂ ਸਿਰਫ 2 ਦਿਨ ਪਹਿਲਾਂ ਮਿਲਿਆ ਹੈ। ਇਸ ਮਾਮਲੇ 'ਚ ਡੀਆਈਜੀ ਭੁੱਲਰ ਨੂੰ ਕੱਲ੍ਹ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਣਾ ਹੈ। ਆਲ ਇੰਡੀਆ ਕਾਂਗਰਸ ਕਮੇਟੀ ਦੇ ਸਕੱਤਰ ਅਤੇ ਵਿਧਾਇਕ ਪ੍ਰਗਟ ਸਿੰਘ ਨੇ ਪੰਜਾਬ ਦੇ ਕਿਸਾਨਾਂ ਨੂੰ ਸਬਸਿਡੀ ਵਾਲੀ ਡੀਏਪੀ ਖਾਦ ਦੇ ਨਾਲ-ਨਾਲ ਬੇਕਾਰ ਨੈਨੋ ਉਤਪਾਦ ਖਰੀਦਣ ਲਈ ਮਜਬੂਰ ਕਰਨ ਦੀ ਨਿੰਦਾ ਕੀਤੀ ਹੈ। ਉਹਨਾਂ ਦੋਸ਼ ਲਗਾਇਆ ਹੈ ਕਿ ਇਹ ਘੁਟਾਲਾ ਕੇਂਦਰ ਅਤੇ ਪੰਜਾਬ ਦੋਵਾਂ ਸਰਕਾਰਾਂ ਦੀ ਨਿਗਰਾਨੀ ਹੇਠ ਜਾਰੀ ਹੈ। ਸਾਬਕਾ ਕੈਬਨਿਟ ਮੰਤਰੀ ਪ੍ਰਗਟ ਸਿੰਘ ਨੇ ਕਿਹਾ ਕਿ ਹੜ੍ਹਾਂ ਕਾਰਨ ਕਿਸਾਨਾਂ ਨੂੰ ਪਹਿਲਾਂ ਹੀ ਝੋਨੇ ਦੀ ਫਸਲ ਦੇ ਝਾੜ ਵਿੱਚ ਕਾਫੀ ਨੁਕਸਾਨ ਹੋਇਆ ਹੈ। ਹੁਣ ਇਸ ਮਹੀਨੇ ਸ਼ੁਰੂ ਹੋਈ ਕਣਕ ਦੀ ਬਿਜਾਈ ਲਈ ਡੀਏਪੀ ਖਾਦ ਦੀ ਘਾਟ ਸੱਟ 'ਤੇ ਅਪਮਾਨ ਕਰਨ ਵਾਂਗ ਹੈ। ਕਿਸਾਨਾਂ ਨੂੰ ਡੀਏਪੀ ਖਾਦ ਲੈਣ ਲਈ ਇੱਧਰ-ਉੱਧਰ ਭਟਕਣਾ ਪੈ ਰਿਹਾ ਹੈ। ਉਹਨਾਂ ਨੂੰ ਇਹ ਮਹਿੰਗੇ ਭਾਅ 'ਤੇ ਖਰੀਦਣਾ ਪੈ ਰਿਹਾ, ਜੋ ਕਿ ਪੰਜਾਬ ਸਰਕਾਰ ਦੀ ਨਾਕਾਮੀ ਦਾ ਸਪਸ਼ਟ ਸੰਕੇਤ ਹੈ। ਉਹਨਾਂ ਨੇ ਕਿਹਾ ਕਿ ਡੀਲਰਾਂ ਅਨੁਸਾਰ ਸਟਾਕ ਕੇਂਦਰੀ ਏਜੰਸੀਆਂ ਤੋਂ ਪਹਿਲਾਂ ਤੋਂ ਟੈਗ ਕੀਤਾ ਜਾਂਦਾ ਹੈ, ਫਿਰ ਵੀ Bhagwant Mann ਸਰਕਾਰ ਚੁੱਪ ਹੈ। ਉਹਨਾਂ ਨੇ ਸਵਾਲ ਕੀਤਾ ਹੈ ਕਿ ਬਿਜਾਈ ਦੇ ਸੀਜ਼ਨ ਦੌਰਾਨ ਕਿਸਾਨਾਂ ਦਾ ਸ਼ੋਸ਼ਣ ਕਿਉਂ ਕੀਤਾ ਜਾ ਰਿਹਾ ਹੈ। ਕੇਂਦਰ ਦੀ ਭਾਜਪਾ ਸਰਕਾਰ ਅਤੇ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਪੰਜਾਬ ਵਿੱਚ ਖੇਤੀ ਅਤੇ ਖੇਤੀਬਾੜੀ ਨੂੰ ਤਬਾਹ ਕਰਨ 'ਤੇ ਤੁਲੀ ਹੋਈ ਹੈ। ਚੰਡੀਗੜ੍ਹ ਦਾ ਮੌਸਮ ਹੋਰ ਠੰਡਾ ਹੁੰਦਾ ਜਾ ਰਿਹਾ ਹੈ। ਸ਼ਹਿਰ ਵਿੱਚ ਘੱਟੋ ਘੱਟ ਰਾਤ ਦਾ ਤਾਪਮਾਨ ਰੋਜ਼ 1 ਡਿਗਰੀ ਘੱਟ ਹੋ ਰਿਹਾ ਹੈ। ਪੰਜਾਬ ਦੇ ਕੁਝ ਜ਼ਿਲ੍ਹਿਆਂ ਵਿੱਚ ਸਵੇਰੇ ਹਲਕੀ ਧੁੰਦ ਦਿਖਾਈ ਦੇਣ ਲੱਗੀ ਹੈ। ਮੌਸਮ ਵਿਭਾਗ ਅਨੁਸਾਰ ਆਉਣ ਵਾਲੇ ਦਿਨਾਂ ਵਿੱਚ ਪੰਜਾਬ ਵਿੱਚ ਠੰਡ ਵਧੇਗੀ ਅਤੇ ਲੋਕਾਂ ਨੂੰ ਸੰਘਣੀ ਧੁੰਦ ਦਾ ਵੀ ਸਾਹਮਣਾ ਕਰਨਾ ਪੈ ਸਕਦਾ ਹੈ। ਜਲੰਧਰ ਐਸਟੀਐਫ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਸਾਬਕਾ ਐਸਐਸਪੀ ਤੇ ਏਆਈਜੀ ਰਛਪਾਲ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੱਸ ਦਈਏ ਕਿ ਰਿਟਾਇਰਮੈਂਟ ਦੇ 2 ਸਾਲ ਬਾਅਦ 2017 ਦੇ ਇੱਕ ਪੁਰਾਣੇ ਮਾਮਲੇ 'ਚ ਉਹਨਾਂ 'ਤੇ ਗੰਭੀਰ ਦੋਸ਼ ਲੱਗੇ ਹਨ। ਉਹਨਾਂ 'ਤੇ ਅੰਮ੍ਰਿਤਸਰ ਦੇ ਇੱਕ ਨਾਗਰਿਕ 'ਤੇ 1 ਕਿਲੋਗ੍ਰਾਮ ਹੈਰੋਇਨ ਦਾ ਫਰਜ਼ੀ ਮਾਮਲਾ ਦਰਜ ਕਰਨ ਦਾ ਦੋਸ਼ ਸ਼ਾਮਿਲ ਹੈ। ਮਾਮਲੇ ਦੀ ਜਾਂਚ ਤੋਂ ਬਾਅਦ ਐਸਟੀਐਫ ਸਾਬਕਾ ਅਧਿਕਾਰੀ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ ਤੇ ਹੁਣ ਗ੍ਰਿਫਤਾਰੀ ਕੀਤੀ ਗਈ ਹੈ। ਮਾਮਲੇ ਦੀ ਵੱਖ-ਵੱਖ ਪਹਿਲੂਆਂ ਤੋਂ ਜਾਂਚ ਕੀਤੀ ਜਾ ਰਹੀ ਹੈ ਤੇ 8 ਸਾਲ ਬਾਅਦ ਇਸ ਮਾਮਲੇ 'ਚ ਕਾਰਵਾਈ ਹੋਈ ਹੈ। ਪੰਜਾਬ ਦੀ ਸਪੈਸ਼ਲ ਟਾਸਕ ਫੋਰਸ ਦੇ ਸਾਬਕਾ ਏਆਈਜੀ ਰਛਪਾਲ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਹ ਇਸ ਸਮੇਂ ਅੰਮ੍ਰਿਤਸਰ ਦੇ ਸਿਵਲ ਲਾਈਨ ਵਿੱਚ ਨਜ਼ਰਬੰਦ ਹੈ। ਐਸਟੀਐਫ ਵੱਲੋਂ ਰਛਪਾਲ ਸਿੰਘ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕਰ ਲਿਆ ਗਿਆ ਹੈ। ਈਡੀ ਵੱਲੋਂ ਸਾਬਕਾ ਜੰਗਲਾਤ ਮੰਤਰੀ ਸਾਧੂ ਸਿੰਘ ਧਰਮਸੋਤ ਅਤੇ ਉਸ ਦੇ ਲੜਕੇ ਹਰਪ੍ਰੀਤ ਸਿੰਘ ਅਤੇ ਗੁਰਪ੍ਰੀਤ ਸਿੰਘ ਨੂੰ 60 ਲੱਖ ਰੁਪਏ 'ਚ ਪਲਾਟ ਖਰੀਦ ਕੇ ਸਾਜ਼ਿਸ਼ ਤਹਿਤ ਉਸੇ ਦਿਨ ਸਿਰਫ 25 ਲੱਖ ਰੁਪਏ 'ਚ ਵੇਚਣ ਖਿਲਾਫ ਦਰਜ ਮਾਮਲੇ ਦੀ ਸੁਣਵਾਈ ਹੋਈ ਹੈ। ਅਦਾਲਤ ਵਿੱਚ ਸਾਧੂ ਸਿੰਘ ਧਰਮਸੋਤ ਅਤੇ ਲੜਕਾ ਗੁਰਪ੍ਰੀਤ ਪੇਸ਼ ਹੋਏ। ਅਦਾਲਤ ਵੱਲੋਂ ਦੋਵਾਂ ਤੇ ਬਤੌਰ ਮੁਲਜ਼ਮ ਦੋਸ਼ ਤੈਅ ਕਰ ਦਿੱਤੇ ਹਨ, ਜਦੋਂ ਕਿ ਦੂਜੇ ਲੜਕੇ ਹਰਪ੍ਰੀਤ ਸਿੰਘ ਨੂੰ ਅਦਾਲਤ ਵੱਲੋਂ ਪਹਿਲਾਂ ਹੀ ਭਗੌੜਾ ਘੋਸ਼ਿਤ ਕੀਤਾ ਜਾ ਚੁੱਕਾ ਹੈ। ਇੱਕ ਹੋਰ ਆਮ ਆਦਮੀ ਪਾਰਟੀ ਦੇ ਵਿਧਾਇਕ ਖਿਲਾਫ ਵੱਡਾ ਐਕਸ਼ਨ ਲਿਆ ਗਿਆ ਹੈ। ਸ਼ੁਤਰਾਣਾ ਦੇ ਐਮਐਲਏ ਕੁਲਵੰਤ ਸਿੰਘ ਬਾਜੀਗਰ ਖਿਲਾਫ ਹਰਿਆਣਾ ਦੇ ਕੈਥਲ 'ਚ ਐਫਆਈਆਰ ਦਰਜ ਹੋਈ ਹੈ। ਉਹਨਾਂ 'ਤੇ ਇਲਜ਼ਾਮ ਲੱਗਿਆ ਹੈ ਕਿ ਨੌਜਵਾਨ ਨੂੰ ਅਗਵਾ ਕਰਕੇ ਉਸ ਦੀ ਕੁੱਟਮਾਰ ਕੀਤੀ ਗਈ ਹੈ। ਆਪ ਐਮਐਲਏ ਕੁਲਵੰਤ ਸਿੰਘ ਤੇ ਉਹਨਾਂ ਦੇ ਦੋ ਪੁੱਤਰ ਸਣੇ 11 ਲੋਕਾਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਉਹਨਾਂ 'ਤੇ ਸਰਪੰਚੀ ਚੋਣਾਂ 'ਚ ਕੁੱਟਮਾਰ ਦੇ ਇਲਜ਼ਾਮ ਲੱਗੇ ਹਨ। ਦੂਜੇ ਪਾਸੇ ਐਮਐਲਏ ਨੇ ਪ੍ਰੈਸ ਕਾਨਫਰੰਸ ਕਰਕੇ ਆਪਣੇ 'ਤੇ ਲੱਗੇ ਇਲਜ਼ਾਮਾਂ ਨੂੰ ਨਕਾਰਿਆ ਹੈ। ਉਹਨਾਂ ਕਿਹਾ ਕਿ ਮੇਰੇ 'ਤੇ ਲਗਾਏ ਗਏ ਇਲਜ਼ਾਮ ਸਰਾਸਰ ਗਲਤ ਹਨ। ਇਲਜ਼ਾਮ ਲਗਾਉਣ ਵਾਲੇ ਵਿਅਕਤੀ ਦਾ ਕ੍ਰਿਮੀਨਲ ਰਿਕਾਰਡ ਹੈ ਤੇ ਉਸ 'ਤੇ ਕਈ ਗੰਭੀਰ ਮਾਮਲੇ ਦਰਜ ਹਨ। ਉਹ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ।
ਜਿਹੜੀਆਂ ਵਾਇਲੇਸ਼ਨਸ ਸੜਕ ਤੇ ਆਵਾਜਾਈ ਦੇ ਰੂਲਾਂ ਦੀਆਂ ਹੁੰਦੀਆਂ ਸੀ, ਉਹਨਾਂ ਨੂੰ ਭੁਗਤਣਾ ਜਾਂ ਲਾਇਸੈਂਸ ਬਣਾਉਣਾ, ਲਰਨਿੰਗ ਲਾਇਸੈਂਸ, ਫਿਰ ਲਾਇਸੈਂਸ ਅਪਡੇਟ ਕਰਾਉਣੇ, ਬਹੁਤ ਸਾਰੇ ਕੰਮ ਸੀਗੇ ਜਿਨ੍ਹਾਂ ਵਾਸਤੇ ਇੱਥੇ ਲੰਬੀਆਂ ਲੰਬੀਆਂ ਲਾਈਨਾਂ ਲੱਗਦੀਆਂ ਸੀ। ਅੱਜ ਉਹ ਖੱਜਲ ਖੁਆਰੀਆਂ ਨੂੰ ਜਿੰਦਾ ਲਾ ਦਿੱਤਾ ਗਿਆ। ਅੱਜ ਇੱਥੇ ਜਿਹੜੀ ਕਰਪਸ਼ਨ ਚੱਲਦੀ ਸੀ, ਕੋਈ ਨਾ ਕੋਈ ਏਜੰਟ ਫਿਰਦੇ ਹੋਣਗੇ, ਮੈਂ ਤੇਰਾ ਕੰਮ ਕਰਾ ਦੂੰਗਾ, ਤੂੰ ਮੈਨੂੰ ਆਹ ਕਰ ਦੇ, ਉਹ ਕਰ ਦੇ, ਵਿੱਚ ਫਿਰਦੇ ਰਹਿੰਦੇ ਦਲਾਲ, ਉਹਨਾਂ ਦੀਆਂ ਸਾਰੀਆਂ ਜਿਹੜੀਆਂ ਕਮਿਸ਼ਨਾਂ ਨੂੰ ਜਿੰਦਾ ਲੱਗ ਗਿਆ ਤੇ ਚਾਬੀਆਂ ਜਿਹੜੀਆਂ ਨੇ ਉਹ ਡਸਟਬਿਨ 'ਚ ਸੁੱਟ ਦਿੱਤੀਆਂ ਗਈਆਂ ਨੇ। ਅਸੀਂ ਵਾਅਦਾ ਕੀਤਾ ਸੀ ਸਰਕਾਰ ਵੱਲੋਂ ਵੀ, ਪਾਰਟੀ ਵੱਲੋਂ ਵੀ, ਕਿ ਕਰਪਸ਼ਨ ਦੇ ਮਾਮਲੇ 'ਚ ਸਾਡੀ ਜ਼ੀਰੋ ਟੋਲਰੈਂਸ ਹੋਊਗੀ ਹਰ ਇੱਕ ਫੀਲਡ ਦੇ ਵਿੱਚ। ਇਸ ਤੋਂ ਪਹਿਲਾਂ ਤਹਿਸੀਲਾਂ ਦੇ ਵਿੱਚ ਅਸੀਂ ਰਜਿਸਟਰੀਆਂ ਦੇ ਮਾਮਲੇ 'ਚ, ਗਰਦੌਰੀਆਂ ਦੇ ਮਾਮਲੇ 'ਚ, ਫਰਦ ਲੈਣੀ ਹੈ, ਫਰਦ ਅਪਡੇਟ ਕਰਾਉਣੀ ਹੈ, ਇੰਤਕਾਲ ਕਰਾਉਣੇ ਨੇ, ਉਹਨਾਂ ਨੂੰ ਵੀ ਅਪਡੇਟ ਕੀਤਾ। ਬਹੁਤ ਸਾਰੇ ਲੋਕਾਂ ਦੇ ਫੋਨ ਆਉਂਦੇ ਨੇ ਕਿ ਜੀ ਸਾਡਾ ਬਹੁਤ ਬਚਾਅ ਹੋ ਗਿਆ, ਸਾਡਾ ਖਹਿੜਾ ਛੁੱਟ ਗਿਆ। ਪਹਿਲਾਂ ਤਾਂ ਕਚਹਿਰੀ 'ਚ ਆਉਣ ਵੇਲੇ ਡਰ ਲੱਗਦਾ ਸੀ, ਫਿਰ ਜੇ ਆ ਜਾਂਦੇ ਸੀ ਤਾਂ ਜਾਣ ਵੇਲੇ ਬਹੁਤ ਡਰ ਲੱਗਦਾ ਸੀ ਕਿ ਇੱਥੋਂ ਬਚ ਕੇ ਨਿਕਲ ਜਾਂਗੇ, ਨਿੰਬੂ ਵਾਂਗੂ ਨਿਚੋੜ ਦਿੰਦੇ ਸੀ। ਸੋ ਹੁਣ ਡਿਜੀਟਲ, ਅੱਜ ਕੱਲ੍ਹ ਜ਼ਮਾਨਾ ਡਿਜੀਟਲ ਹੋ ਗਿਆ। 1076 ਇਸ ਨੰਬਰ ਤੇ ਕਾਲ ਕਰਕੇ ਲਰਨਿੰਗ ਲਾਇਸੈਂਸ ਦਾ ਤੱਕ ਦਾ ਟੈਸਟ ਵੀ ਤੁਸੀਂ ਘਰੋਂ ਬੈਠੇ ਦੇ ਸਕਦੇ ਹੋ। ਸਿਰਫ ਦੋ ਤਿੰਨ ਚੀਜ਼ਾਂ ਨੇ ਜਿਹਦੇ ਵਾਸਤੇ ਇੱਥੇ ਆਉਣਾ ਪੈਣਾ। ਇੱਕ ਤਾਂ ਫਿਜ਼ੀਕਲ ਟੈਸਟ ਦੇਣਾ ਹੈ, ਇੱਕ ਫਿਟਨੈਸ ਚੈੱਕ ਕਰਾਉਣੀ ਹੈ, ਉਹ ਦੋ ਤਿੰਨ ਚੀਜ਼ਾਂ ਨੇ ਜਿਨ੍ਹਾਂ ਵਾਸਤੇ ਇੱਥੇ ਆਉਣਾ ਪੈਣਾ। ਨਹੀਂ ਤਾਂ ਇਹ ਜਿਹੜਾ ਆਰਟੀਓ ਸਾਹਿਬ ਨੇ ਡੀਸੀ ਸਾਹਿਬ ਨੂੰ ਇਹ ਕਹਿਤਾ ਕਿ ਜੀ ਆ ਜਿਹੜਾ ਸਾਡਾ ਜਿਹੜਾ ਦਫ਼ਤਰ ਹੈ, ਬੜਾ ਵੱਡਾ ਹਾਲ ਹੈ, ਇਹਨੂੰ ਤੁਸੀਂ ਆਪਣੇ ਕਿਸੇ ਹੋਰ ਕੰਮ ਲਈ ਵਰਤ ਸਕਦੇ ਹੋ, ਕਿਉਂਕਿ ਅੱਜ ਤੋਂ ਬਾਅਦ ਇੱਥੇ ਲਾਈਨਾਂ ਲੱਗਣ ਵਾਲਾ ਜਾਂ ਵੇਟਿੰਗ ਰੂਮ ਜਿਹੜੇ ਨੇ ਉਹ ਬੰਦ ਹੋ ਗਏ ਤੇ ਕੋਈ ਵੀ ਮੁਲਾਜ਼ਮ ਨੂੰ ਬੇਰੁਜ਼ਗਾਰ ਨਹੀਂ ਕੀਤਾ ਜਾਊਗਾ। ਉਹਨਾਂ ਨੂੰ ਕਿਸੇ ਨਾ ਕਿਸੇ ਹੋਰ ਕਲੈਰੀਕਲ ਜੌਬ ਤੇ ਜਾਂ ਉਹਨਾਂ ਦੀ ਜਿਹੜੀ ਡਿਗਰੀ ਹੈ ਉਹਦੇ ਮੁਤਾਬਕ, ਉਹਨਾਂ ਦੀ ਜਿਹੜੀ ਕੁਆਲੀਫਿਕੇਸ਼ਨ ਹੈ ਉਹਦੇ ਮੁਤਾਬਕ ਕੋਈ ਨਾ ਕੋਈ ਕੰਮ ਕਿਸੇ ਹੋਰ ਡਿਪਾਰਟਮੈਂਟ 'ਚ ਮਿਲ ਜਾਊਗਾ। ਕਿਸੇ ਦੀ ਰੋਟੀ ਨਹੀਂ ਖੋਹਣੀ, ਕਿਸੇ ਦਾ ਚੁੱਲ੍ਹਾ ਜਿਹੜਾ ਉਹ ਬੁਝਣ ਨਹੀਂ ਦੇਣਾ, ਪਰ ਨਾਲ ਨਾਲ ਲੋਕਾਂ ਦੇ ਚੁੱਲ੍ਹਿਆਂ ਦਾ ਵੀ ਬਚਾਅ ਕਰਨਾ ਹੈ, ਜਿਹੜੇ ਮਤਲਬ ਪੂਰਾ ਦਿਨ ਫੁੱਟ ਜਾਂਦਾ ਸੀ ਇੱਥੇ। 29 ਲੱਖ ਤੋਂ ਵੱਧ ਸਾਲ ਦੇ ਵਿੱਚ, 29 ਲੱਖ ਤੋਂ ਵੱਧ ਇੱਥੇ ਜਿਹੜੇ ਐਪਲੀਕੈਂਟਸ ਆਉਂਦੇ ਸੀ, 29 ਲੱਖ ਤੋਂ ਵੱਧ। ਸਭ ਤੋਂ ਵੱਡਾ ਜਿਹੜਾ ਆਰਟੀਓ ਸੈਂਟਰ ਹੈ ਇਹ। ਤੇ ਅੱਜ ਬੜੀ ਖੁਸ਼ੀ ਹੈ ਕਿ ਅਰਵਿੰਦ ਕੇਜਰੀਵਾਲ ਜੀ, ਕਿਉਂਕਿ ਇਹਨਾਂ ਨੇ ਵੀ ਦਿੱਲੀ ਦੇ ਵਿੱਚ ਬਹੁਤ ਸਾਰੇ ਦਫ਼ਤਰਾਂ ਨੂੰ ਜਿੰਦੇ ਲਾ ਕੇ ਉਹਨਾਂ ਨੂੰ ਆਨਲਾਈਨ ਕੀਤਾ ਸੀ। ਆਮ ਤੌਰ ਤੇ ਤੁਸੀਂ ਸੋਚਦੇ ਹੋਵੋਗੇ ਵੀ ਇਹ ਕਿਹੋ ਜਿਹਾ ਰਾਜ ਪ੍ਰਬੰਧ ਹੈ, ਫੀਤਾ ਕੱਟ ਕੇ ਉਦਘਾਟਨ ਕੀਤਾ ਜਾਂਦਾ, ਇੱਥੇ ਜਿੰਦਾ ਲਾ ਕੇ ਉਦਘਾਟਨ ਕੀਤਾ ਜਾਂਦਾ। ਤੁਸੀਂ ਅਖਬਾਰਾਂ 'ਚ ਵੀ ਪੜ੍ਹਿਆ ਹੋਣਾ, ਜਗਰਾਉਂ ਤੋਂ ਨਕੋਦਰ ਵਾਲਾ ਜਿਹੜਾ ਟੋਲ ਪਲਾਜ਼ਾ ਉਹ ਵੀ ਕੱਲ ਬੰਦ ਕਰਤਾ, ਜਦ ਕਿ ਉਹਦਾ 2 ਸਾਲ ਦਾ ਹੋਰ ਟਾਈਮ ਸੀ, ਪਰ ਉਹਨਾਂ ਨੇ ਅਸੀਂ ਕਿਹਾ ਵੀ ਅਸੀਂ ਐਕਸਟੈਂਸ਼ਨ ਨਹੀਂ ਦੇਣੀ, ਤੁਹਾਡੇ ਪੈਸੇ ਪੂਰੇ ਹੋ ਗਏ, ਤੁਸੀਂ ਜਾਓ। ਸੋ 19ਵਾਂ ਟੋਲ ਪਲਾਜ਼ਾ ਹੈ ਜਿਹੜਾ ਬੰਦ ਹੋ ਰਿਹਾ। ਤੇ ਸਾਲ ਦਾ, ਜੇ ਸਾਲ ਦਾ ਲਾਈਏ ਤਾਂ ਲਗਭਗ 225 ਕਰੋੜ, 225 ਕਰੋੜ ਰੁਪਈਆ ਲੋਕਾਂ ਦਾ ਜਿਹੜਾ ਉਹ ਬਚ ਰਿਹਾ, ਤੇ 60 ਤੋਂ 65 ਲੱਖ ਪਰ ਡੇ ਤੇ ਆ ਜਾਂਦਾ ਜਿਹੜਾ ਸੜਕਾਂ ਤੇ ਅਸੀਂ, ਉਹ ਵੀ ਇਹਦੇ ਵਿੱਚ ਡਿਪਾਰਟਮੈਂਟ 'ਚ ਆ ਜਾਂਦਾ। ਦੇਖੋ, ਜਦੋਂ ਆਪਾਂ ਗੱਡੀ ਖਰੀਦਦੇ ਹਾਂ ਉਦੋਂ ਵੀ 8% ਉਸ ਗੱਡੀ ਦੀ ਕੀਮਤ ਦਾ ਰੋਡ ਟੈਕਸ ਦਿੰਦੇ ਹਾਂ, ਪੈਟਰੋਲ ਦੇ ਵਿੱਚ ਵੀ ਰੋਡ ਟੈਕਸ ਹੈ, ਡੀਜ਼ਲ ਦੇ ਵਿੱਚ ਰੋਡ ਟੈਕਸ ਹੈ, ਫਿਰ ਉਹ ਕਿਹੜੀਆਂ ਸੜਕਾਂ ਦਾ? ਸੜਕਾਂ ਤਾਂ ਸਾਰੀਆਂ ਤੁਸੀਂ ਨਾਕੇ ਲਾ ਕੇ ਘੇਰ ਲੀਆਂ। ਸੋ ਅਸੀਂ 19 ਟੋਲ ਪਲਾਜ਼ੇ ਜਿਹੜੇ ਨੇ ਬੰਦ ਕਰ ਦਿੱਤੇ ਨੇ। ਐਸੇ ਤਰ੍ਹਾਂ ਦੇ ਸੁਧਾਰ ਜਿਹੜੇ ਨੇ ਉਹ ਲੋਕ ਪੱਖੀ ਸੁਧਾਰ ਚੱਲਦੇ ਰਹਿਣਗੇ। ਆਉਣ ਵਾਲੇ ਦਿਨਾਂ 'ਚ ਬਹੁਤ ਵੱਡੀਆਂ ਵੱਡੀਆਂ ਸਕੀਮਾਂ, ਜਿਨ੍ਹਾਂ ਦੇ ਵਿੱਚ 10 ਲੱਖ ਦਾ ਜੀਵਨ ਬੀਮਾ, ਰਾਸ਼ਨ ਦੀ ਡਿਲੀਵਰੀ ਵਾਲਾ ਜਿਹੜਾ ਬਹੁਤ ਵੱਡੇ ਸੁਧਾਰ ਕਰਕੇ ਉਹ ਡਿਜੀਟਲ ਤਰੀਕੇ ਨਾਲ, ਤਾਂ ਕਿ ਜਿਹੜੀ ਸਕੀਮ ਜਿਹੜੇ ਬੰਦਿਆਂ ਵਾਸਤੇ ਬਣੀ ਹੈ ਉਹ ਉਹਨਾਂ ਤੱਕ ਪਹੁੰਚੇ, ਲਾਈਨ 'ਚ ਖੜੇ ਆਖਰੀ ਬੰਦੇ ਤੱਕ ਉਹ ਸਕੀਮ ਦਾ ਲਾਭ ਪਹੁੰਚੇ, ਇਹ ਸਾਡਾ ਮਕਸਦ ਹੈ। ਔਰ ਇਮਾਨਦਾਰ ਸਰਕਾਰ ਔਰ ਭ੍ਰਿਸ਼ਟਾਚਾਰ ਮੁਕਤ ਸਰਕਾਰ ਦੇਣ ਦਾ ਸਾਡਾ ਵਾਅਦਾ, ਗਰੰਟੀ, ਉਹ ਅਸੀਂ ਪੂਰਾ ਕਰ ਰਹੇ ਹਾਂ। ਸਾਡੇ ਐਮਐਲਏ ਸਾਹਿਬਾਨ ਇੱਥੇ ਪਹੁੰਚੇ ਹੋਏ ਨੇ, ਸਾਰੇ ਸਾਰੇ ਆਫੀਸਰ ਸਾਹਿਬਾਨ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਐਫਰਟ ਕੀਤੀ ਹੈ। ਨਹੀਂ ਤਾਂ ਆਮ ਤੌਰ ਤੇ ਕੀ ਹੁੰਦਾ ਕਿ ਦਫ਼ਤਰ ਦੇ ਵਿੱਚੋਂ ਇੱਕ ਹੋਰ ਦਫ਼ਤਰ ਖੁੱਲ ਜਾਂਦਾ, ਉਹਦੇ ਚੋਂ ਇੱਕ ਹੋਰ ਦਫ਼ਤਰ ਖੁੱਲ ਜਾਂਦਾ, ਇੱਕ ਖੱਜਲ ਖੁਆਰੀਆਂ ਵਾਸਤੇ ਹੋਰ ਨਵਾਂ ਇੱਕ ਕਾਊਂਟਰ ਤਿਆਰ ਕਰ ਲਿਆ ਜਾਂਦਾ ਲੋਕਾਂ ਨੂੰ। ਔਰ ਜਿੰਨਾ ਤੁਸੀਂ ਉਹਨਾਂ ਨੂੰ ਖੱਜਲ ਖੁਆਰ ਕਰੀ ਜਾਓਗੇ, ਰਿਸ਼ਵਤ ਦੇ ਮੌਕੇ ਉਨੇ ਹੀ ਜ਼ਿਆਦਾ ਵੱਧਦੇ ਜਾਂਦੇ ਰਹੇ।
ਜੋ ਜੋ ਵਾਅਦਾ ਕੀਤਾ ਸਰ, ਉਹ ਮੈਂ ਸਭ ਵਾਅਦੇ ਪੂਰੇ ਕਰਤੇ ਜੇ। ਮੇਰਾ ਵਾਅਦਾ, ਮੇਰੀ ਪਾਰਟੀ ਦਾ ਇੱਕ ਵਾਅਦਾ ਰਹਿੰਦਾ, 1000 ਰੁਪਈਆ ਦੇਣ ਵਾਲਾ ਔਰਤਾਂ ਨੂੰ। ਅਗਲੇ ਸਾਲ ਅਸੀਂ, ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਅਗਲੇ ਸਾਲ ਉਹਨੂੰ ਵੀ ਅਸੀਂ ਲਾਗੂ ਕਰ ਰਹੇ ਹਾਂ। ਬਾਕੀ ਜੋ ਕੁਝ ਪਾਰਟੀ ਕਹਿ ਗਿਆ ਇਹ ਤੇ ਆਪਾਂ ਲੋਕਲ ਲੈਵਲ ਤੇ ਕਿਹਾ ਸੀ। ਆਪਾਂ ਇਹ ਥੋੜਾ ਕਿਹਾ ਸੀ ਕਿ ਅਸੀਂ 78 ਕਰੋੜ ਰੁਪਈਆ ਲੈ ਕੇ ਤੇ ਤੁਹਾਨੂੰ ਤੁਸੀਂ ਬੰਨ ਬਣਾ ਦਾਂਗੇ। ਆਪਾਂ ਇਹ ਥੋੜਾ ਕਿਹਾ ਸੀ ਕਿ 54 ਕਰੋੜ ਰੁਪਈਆ ਲਾ ਕੇ ਤੁਹਾਨੂੰ ਬਾਬਾ ਬੁੱਢਾ ਸਾਹਿਬ ਜੀ ਦੇ ਘਰ ਨੂੰ ਟੌਪ ਦੀਆਂ ਸੜਕਾਂ ਬਣਾ ਕੇ ਦਾਂਗੇ। ਆਪਾਂ ਆਪਣੇ ਬੱਚਿਆਂ ਨੂੰ ਪੜ੍ਹਾਉਣਾ, ਆਪਣੀਆਂ ਧੀਆਂ ਨੂੰ ਪੜ੍ਹਾਉਣਾ। ਜੇ ਸਰ ਚੰਡੀਗੜ੍ਹ ਦੀਆਂ ਧੀਆਂ, ਦਿੱਲੀ ਦੀਆਂ ਧੀਆਂ ਜੇ ਪਾਇਲਟ ਬਣ ਸਕਦੀਆਂ, ਜੇ ਡੀਆਈਜੀ ਬਣ ਸਕਦੀਆਂ, ਆਈਜੀ ਬਣ ਸਕਦੀਆਂ, ਸਰ ਉਹ ਵੱਡੀਆਂ ਵੱਡੀਆਂ ਪੋਸਟਾਂ ਤੇ ਉਹ ਜਹਾਜ਼ਾਂ ਨੂੰ ਚਲਾਉਣ ਲਈ ਪਾਇਲਟ ਵੱਡੀਆਂ ਵੱਡੀਆਂ ਪੋਸਟਾਂ ਤੇ ਜਾਂਦੀਆਂ, ਤੇ ਸਾਡੇ ਏਰੀਏ ਦੀਆਂ ਕੁੜੀਆਂ ਕਿਉਂ ਨਹੀਂ ਜਾਂਦੀਆਂ? ਕਿਉਂਕਿ ਸਾਡੇ ਏਰੀਏ ਦੀਆਂ ਕੁੜੀਆਂ ਅਜੇ ਸਾਡੀ ਜਿਹੜੀ ਬਰਾਦਰੀ ਰਾਜ ਸਿੱਖ ਬਰਾਦਰੀ ਬਹੁਤ ਮਿਹਨਤਕਸ਼, ਦਸਾਂ ਨੌਵਾਂ ਦੀ ਕਿਰਤ ਕਰਨ ਵਾਲੇ ਬੰਦੇ ਆ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਿੱਖਾਂ ਨੂੰ ਜਿਹੜਾ ਗੁਰੂ ਗ੍ਰੰਥ ਸਾਹਿਬ ਸੰਦੇਸ਼ ਦਿੰਦਾ ਕਿ ਦਸਾਂ ਨੌਵਾਂ ਦੀ ਕਿਰਤ ਕਰੋ, ਇਹ ਬਰਾਦਰੀ ਦਸਾਂ ਨੌਵਾਂ ਦੀ ਕਿਰਤ ਕਰਨ ਵਾਲੀ ਆ। ਇਹਨਾਂ ਦੇ ਧੀਆਂ ਪੁੱਤ ਅੱਜ ਵੀ ਵਿਚਾਰੇ ਝੋਨਾ ਲਾਉਂਦੇ ਆ, ਕਣਕਾਂ ਵੱਢਦੇ ਆ, ਦੁਆਬੇ 'ਚ ਸਬਜ਼ੀਆਂ ਜਿਹੜੀਆਂ ਉਹ ਗੋਡਣ ਜਾਂਦੇ ਆ, ਕਮਾਦ ਵੱਢਣ ਜਾਂਦੇ ਆ, ਆਲੂ ਪੁੱਟਣ ਜਾਂਦੇ ਆ। ਮੇਰਾ ਜਿਹੜਾ ਟੀਚਾ, ਮੇਰਾ ਜਿਹੜਾ ਮਨ ਸੀਗਾ, ਅੱਜ ਮੈਨੂੰ ਇਸ ਗੱਲ ਦੀ ਬਹੁਤ ਵੱਡੀ ਸ਼ਾਂਤੀ ਮਿਲ ਗਈ ਹੈ ਕਿ ਮੈਂ ਐਮਐਲਏ ਬਣ ਕੇ, ਮੰਤਰੀ ਬਣ ਕੇ ਮੈਂ ਇਹਨਾਂ ਲੋਕਾਂ ਨਾਲ ਜੋ ਵਾਅਦਾ ਕੀਤਾ ਸੀਗਾ ਉਹ ਮੈਂ ਪੂਰਾ ਕਰਤਾ। ਮੈਂ ਆਪਣੇ ਹਲਕੇ ਦੇ ਵਿੱਚ ਕਾਲਜ ਜਿਹੜਾ ਲੈ ਕੇ ਆਇਆ ਔਰ ਮੇਰਾ ਇਹ ਵਾਅਦਾ ਜਿਹੜਾ ਮੇਰੀ ਪਾਰਟੀ ਦੇ ਲੀਡਰਾਂ ਨੇ, ਅਰਵਿੰਦ ਕੇਜਰੀਵਾਲ ਜੀ ਨੇ, ਮਾਨ ਸਾਹਿਬ ਨੇ, ਮਨੀਸ਼ ਸਿਸੋਦੀਆ ਜੀ ਨੇ ਇਹ ਪੂਰਾ ਕਰਾਇਆ। ਉਹਨਾਂ ਦਾ ਮੈਂ ਧੰਨਵਾਦ ਕਰੂੰਗਾ, ਕਿਉਂਕਿ ਇਸ ਇਲਾਕੇ ਨਾਲ ਹਮੇਸ਼ਾ ਗੱਲਾਂ ਹੀ ਹੋਈਆਂ। ਇਹਦੇ ਤੋਂ ਪਹਿਲਾਂ ਵੀ ਆਪਾਂ ਕਰੀਬ 400 ਕਰੋੜ ਰੁਪਈਆ ਲਾ ਚੁੱਕੇ ਹਾਂ ਔਰ ਕੱਲ ਪਰਸੋਂ ਪੰਜਾਬ ਦੇ 1 ਨਵੰਬਰ ਪੰਜਾਬ ਡੇ ਦੇ ਮੌਕੇ ਦੇ ਉੱਤੇ ਅਸੀਂ ਤਿੰਨ ਡਿਸਪੈਂਸਰੀਆਂ ਜਿਹੜੀਆਂ 3.5 ਕਰੋੜ ਦੀਆਂ, ਉਦੋਂ ਤਿੰਨ ਡਿਸਪੈਂਸਰੀਆਂ ਦਾ ਨੀਂਹ ਪੱਥਰ ਰੱਖਾਂਗੇ। ਗੱਗੋਮਾਹਲ, ਸਰਦਾਰ ਔਰ ਚੇਤਨਪੁਰਾ, ਉੱਥੇ ਫੰਕਸ਼ਨ ਕਰਾਂਗੇ। ਵਧੀਆ ਵਧੀਆ ਡਿਸਪੈਂਸਰੀਆਂ ਬਣਾ ਰਹੇ ਸੀ ਤਿੰਨਾਂ ਪਿੰਡਾਂ ਦੇ ਵਿੱਚ। ਔਰ ਇਹਦੇ ਤੋਂ ਇਲਾਵਾ ਅਗਲੇ ਹਫਤੇ ਹੀ ਅਸੀਂ ਜਿਹੜਾ ਸਟੇਡੀਅਮ ਨੇ ਸਾਨੂੰ 30 ਸਟੇਡੀਅਮ ਜਿਹੜੇ ਮਾਨ ਸਾਹਿਬ ਨੇ ਦਿੱਤੇ ਅਜਨਾਲੇ ਹਲਕੇ ਨੂੰ, ਉਹਨਾਂ ਦੇ ਵੀ ਨੀਂਹ ਪੱਥਰ ਰੱਖ ਰਹੇ ਹਾਂ। ਸੜਕਾਂ ਦੇ ਪਰਸੋਂ ਨੀਂਹ ਪੱਥਰ ਰੱਖੇ ਸੀਗੇ ਸੱਤਾਂ ਦੇ, 10 ਸੜਕਾਂ ਦੇ ਫੇਰ ਨਵੰਬਰ ਦੇ ਫਸਟ ਵੀਕ 'ਚ ਰੱਖ ਰਹੇ। ਸਾਡੀਆਂ 59 59 ਲਿੰਕ ਰੋਡ ਜਿਹੜੀਆਂ ਉਹ ਮੁੱਖ ਮੰਤਰੀ ਸਾਹਿਬ ਨੇ ਜਿਹੜੀਆਂ ਉਹ ਮਨਜ਼ੂਰ ਕੀਤੀਆਂ। ਸੋ ਮੈਂ ਆਪਣੀ ਸਰਕਾਰ ਦਾ, ਆਪਣੇ ਮੁੱਖ ਮੰਤਰੀ ਦਾ ਬਹੁਤ ਧੰਨਵਾਦ ਕਰਦਾ।